150 ਵਾਲਾ ਸੂਟ ਬਾਈ ਜੀ 85 ਰੁਪਏ ਦਾ ਮਿਲ ਰਿਹਾ ਪੂਰਾ, ਦੇਖ ਸਕਦੇ ਹੋ ਤੁਸੀਂ, 5 ਮੀਟਰ ਦਾ ਸੂਟ ਆ ਪੂਰਾ। ਤੇ ਇਹਦੇ ਵਿੱਚ ਜੇ ਤੁਸੀਂ ਡਿਜ਼ਾਈਨ ਵੈਰਾਈਟੀ ਦੇਖੋਗੇ ਤਾਂ ਦੇਖ ਲਓ, ਵੱਖੋ ਵੱਖਰੇ ਰੰਗ ਡਿਜ਼ਾਈਨ ਵਾਧੂ ਪਿਆ, ਸਟਾਕ ਬਹੁਤ ਜ਼ਿਆਦਾ ਪਿਆ। ਤੇ ਉਦੋਂ ਉੱਪਰ ਚੱਲਾਂਗੇ, ਬਹੁਤ ਸਸਤੇ ਸੂਟ ਮਿਲਣ ਵਾਲੇ ਨੇ ਬਾਈ। ਆਪਾਂ ਸੁਨਾਮ ਦੇ ਵਿੱਚ ਖੜੇ ਆ ਤੇ ਬਹੁਤ ਵੱਡੀ ਜਿਹੜੀ ਸਤਿਗੁਰ ਕਲਾਥ ਹਾਊਸ ਵਾਲਿਆਂ ਨੇ ਸੇਲ ਲਾਈ ਹੋਈ ਆ ਭੈਣਾਂ ਵਾਸਤੇ ਸਪੈਸ਼ਲ, ਤਿਉਹਾਰ ਆ ਰਹੇ ਨੇ ਅੱਗੇ, ਵਰਤ ਆ ਰਹੇ ਨੇ, ਉਹਦੇ ਵਾਸਤੇ। ਸੂਟ ਦੇਖ ਕੇ ਜਾਓ, ਇੱਕ ਤੋਂ ਇੱਕ ਸੂਟ ਆ, ਘੈਂਟ ਤੋਂ ਘੈਂਟ ਸੂਟ। 2-2, 3-3 ਹਜ਼ਾਰ ਵਾਲੇ ਸੂਟ ਸਿਰਫ 8-8, 9-900 ਰੁਪਏ ਦੇ ਵਿੱਚ ਮਿਲਣਗੇ ਤੇ ਬਹੁਤ ਸਸਤੇ ਸੂਟ। ਇੱਥੇ 85 ਰੁਪਏ ਤੋਂ ਸੂਟ ਸਟਾਰਟ ਹੋ ਜਾਂਦੇ। ਤੇ ਆਜੋ, ਹੋਰ ਵੱਖਰੀਆਂ ਵੱਖਰੀਆਂ ਜਿਹੜੇ ਡਿਜ਼ਾਈਨ ਨੇਗੇ, ਵੱਖਰੇ ਵੱਖਰੇ ਸੂਟ ਤੁਹਾਨੂੰ ਦਿਖਾਉਂਦੇ ਆ ਵੱਖਰੇ ਵੱਖਰੇ ਰੇਟਾਂ ਦੇ ਵਿੱਚ। ਬਾਈ, ਆਹ ਕੀ ਰੇਟ ਹੈ?
ਜਿਵੇਂ ਇਹਦਾ ਸੂਟ ਦਾ ਰੇਟ ਸੀ 250 ਰੁਪਏ ਜੀ।
ਹਾਂਜੀ।
ਬਾਜ਼ਾਰ 'ਚ 300, 250 ਵਿਕ ਰਿਹਾ ਹੈ।
ਹਾਂਜੀ, ਹਾਂਜੀ।
ਤੇ ਆਪਾਂ ਨੇ ਇਹਦਾ ਰੇਟ ਲਾਇਆ ਜੀ 150 ਰੁਪਏ।
ਕੁੱਲ 150 ਰੁਪਏ।
ਕੁੱਲ 150 ਰੁਪਏ ਦੇ ਨਾਲ।
ਦੁਪੱਟਾ ਨਾਲ ਇਹਦੇ?
ਦੁਪੱਟਾ ਨਾਲ ਆਊਗਾ ਜੀ ਪੂਰਾ।
ਠੀਕ ਹੈ ਜੀ।
ਇਹ ਲੁੱਕ ਹੋਊ ਜੀ ਸੂਟ ਦੀ।
ਠੀਕ ਹੈ ਜੀ।
ਤੇ ਨਾਲ ਇਹਦੇ ਦੁਪੱਟਾ ਹੋਊਗਾ ਜੀ ਪੂਰਾ।
ਠੀਕ ਹੈ ਜੀ।
ਤੇ ਡਿਜ਼ਾਈਨ ਇਹਦੇ ਵਿੱਚ ਦੇਖਣ ਨੂੰ ਬਹੁਤ ਮਿਲਣਗੇ।
ਤੇ ਰੰਗ ਵੱਖੋ ਵੱਖਰੇ ਰੰਗ।
ਡਿਜ਼ਾਈਨ ਆ ਦੇਖੋ, ਉਹ ਗਲਾ ਤੀ ਜੀ, ਇਹ ਘੇਰਾ ਮਿਲੂਗਾ।
ਠੀਕ ਹੈ ਜੀ।
ਜਿਵੇਂ ਆਹ ਘੇਰਾ ਹੈ ਜੀ, ਇਹਦੇ ਚਾਰ ਕਲਰ ਹੋਣਗੇ।
ਠੀਕ, ਇਹ ਵੀ 150 ਰੁਪਏ ਦੇ ਵਿੱਚ ਹੈ।
ਇਹ ਸਾਰਾ 150 ਰੁਪਏ ਹੋਊਗਾ, ਜਿੰਨਾ ਮਰਜ਼ੀ ਮਾਲ ਖਰੀਦ ਸਕਦੇ ਹੋ।
ਠੀਕ ਹੈ ਜੀ।
ਸਾਡੇ ਕੋਲ 37 ਉਹ ਹੈ ਤੇ ਮੰਨ ਲਓ 300 ਕੁ ਸੂਟ ਰਹਿ ਗਿਆ ਸਾਰਾ ਇਹ।
ਠੀਕ ਹੈ ਜੀ।
ਹਾਂ, ਆਹ ਦੇਖੋ ਜੀ।
ਠੀਕ ਹੈ ਜੀ।
150 ਰੁਪਏ 'ਚ ਸੂਟ ਮਿਲੂਗਾ ਜੀ, ਜਿਹੜਾ ਮਰਜ਼ੀ ਖਰੀਦ ਸਕਦਾ ਹੈ।
ਠੀਕ ਹੈ ਜੀ।
10 ਸੂਟ, 50 ਸੂਟ, 100 ਸੂਟ, ਜਿੰਨਾ ਮਰਜ਼ੀ ਲੈ ਸਕਦਾ ਜੀ ਅੱਜ।
ਠੀਕ ਹੈ ਜੀ। ਹਾਂ, ਜੇ ਇਸ ਤੋਂ ਉੱਪਰ ਆਪਾਂ ਚੱਲਾਂਗੇ ਥੋੜਾ ਜਿਹਾ, ਇਸ ਤੋਂ ਵੱਧ ਪੈਸੇ ਲਾਉਣੇ ਹੋਣ?
ਤੋਂ ਵੱਧ ਵਾਲੇ ਪੈਸੇ ਇੱਧਰ ਆ ਜਾਓ ਜੀ ਮਾੜਾ ਜਿਹਾ।
ਠੀਕ ਹੈ ਜੀ।
ਦਿਖਾਉਂਦੇ ਹਾਂ ਜੀ ਵਧੀਆ। ਆ ਜਿਵੇਂ ਇਹਦਾ ਰੇਟ ਸੀ 400, 450 ਜੀ।
ਹਾਂਜੀ।
ਤੇ ਇਹ ਹੁਣ ਪਊਗਾ ਜੀ ਤੁਹਾਨੂੰ 225 ਰੁਪਏ ਦਾ ਸੂਟ ਆ।
225 ਰੁਪਏ ਦਾ ਸੂਟ।
225 ਰੁਪਏ ਦਾ ਸੂਟ।
ਇਹਦਾ ਦੁਪੱਟਾ?
ਦੁਪੱਟਾ ਹੋਊਗਾ, ਦਿਖਾਵਾਂਗੇ।
ਅੱਛਾ, ਇਹ ਵਾਲਾ ਦੁਪੱਟਾ ਹੈ।
ਹਾਂਜੀ।
ਕਿਆ ਬਾਤ ਹੈ, ਬਹੁਤ ਸੋਹਣਾ ਸੂਟ ਆ ਬਾਈ ਦੋਸਤੋ, ਬਹੁਤ ਸੋਹਣਾ। ਅੱਛਾ, ਆਹ ਕੀ ਚੀਜ਼ ਹੈ?
ਇਹ ਸਲਵਾਰ ਹੈ।
ਅੱਛਾ, ਸਲਵਾਰ ਹੈ, ਠੀਕ ਹੈ।
ਤੇ ਆਹ ਦੇਖੋ ਜੀ, 900 ਰੁਪਏ ਦੇ ਵਿੱਚ ਚਾਰ ਸੂਟ ਮਿਲਣਗੇ। ਇੱਕ ਸੂਟ ਦਾ ਮੁੱਲ ਹੈ ਜੀ 225 ਰੁਪਏ।
225 ਰੁਪਏ।
ਆਹ ਦੇਖੋ, ਦੇਖ ਸਕਦੇ ਹੋ ਸੂਟ।
ਠੀਕ ਹੈ ਜੀ।
ਆਹ ਦੇਖੋ ਜੀ।
ਆਹ ਸੂਟ ਆ, ਬਹੁਤ ਸੋਹਣਾ ਡਿਜ਼ਾਈਨ ਹੈ।
ਇਹਦੇ ਵਿੱਚ ਮੈਂ ਤੁਹਾਨੂੰ ਚਾਰੇ ਡਿਜ਼ਾਈਨ ਦਿਖਾਣਾ ਜੀ।
ਹਾਂਜੀ, ਹਾਂਜੀ।
ਆਹ ਦੇਖੋ, ਐ ਸੂਟ ਹੋਣਗੇ ਜੀ ਇਹ।
ਠੀਕ ਹੈ ਜੀ।
ਦੇਖੋ, ਇਹ ਚਾਰੇ ਸੂਟ ਆ, ਚਾਰੇ ਸੂਟ 900 ਰੁਪਏ ਦੇ ਨੇ ਜੀ, 225 ਰੁਪਏ ਦਾ ਸੂਟ ਆ।
ਠੀਕ ਹੈ ਜੀ।
ਇੱਕ ਚੀਜ਼ ਆ ਗਈ, ਜਿਵੇਂ ਬਾਜ਼ਾਰ ਦੇ ਵਿੱਚ 400, 350 ਰੁਪਏ ਦਾ ਸੂਟ ਹੈ ਜੀ, ਜੋਰਜੱਟ ਦਾ।
ਹਾਂਜੀ। ਹਾਂ।
ਇਹ ਤੁਹਾਨੂੰ ਇਹ ਵੀ ਅਸੀਂ 225 ਰੁਪਏ 'ਚ ਦੇਵਾਂਗੇ ਜੀ।
ਕੁੱਲ 225 ਰੁਪਏ ਦੇ ਵਿੱਚ।
ਆਹ ਦੇਖੋ, ਇਹ ਸੂਟ ਆ ਗਿਆ ਤੇ ਨਾਲ ਇਹਦੇ ਦੁਪੱਟਾ ਵਰਕ ਹੈ ਜੀ।
ਠੀਕ ਹੈ ਜੀ।
ਆਹ ਦੇਖੋ ਜੀ।
ਠੀਕ ਹੈ ਜੀ।
225 ਰੁਪਏ ਚ ਆ।
ਇਹ ਚ ਰੰਗ ਕਿਹੜੇ ਕਿਹੜੇ ਨੇ?
ਰੰਗ ਤੁਹਾਨੂੰ ਡਿਜ਼ਾਈਨ ਬਹੁਤ ਦਿਖਾਵਾਂਗੇ।
ਕੁੱਲ 225 ਰੁਪਏ ਦੇ।
225 ਚ ਇਹ ਵੀ 900।
ਆ ਕੇ ਮੰਗਣਗੇ ਕਸਟਮਰ ਕਿਤੇ, ਫਿਰ ਆਇਆਂ ਨੂੰ ਕੋਈ ਰੇਟ ਹੋਰ ਦੱਸੀ ਜਾਓ।
ਜਿੰਨੇ ਮਰਜ਼ੀ ਲੈ ਸਕਦੇ ਨੇ ਜੀ। 900 ਰੁਪਏ ਦੇ ਚਾਰ ਸੂਟ ਹੋਣਗੇ ਜੀ ਇਹ।
ਠੀਕ ਹੈ ਜੀ। 900 ਰੁਪਏ 'ਚ ਚਾਰ ਸੂਟ।
ਚਾਰ ਸੂਟ ਆ।
225 ਰੁਪਏ ਦਾ ਸੂਟ ਹੋ ਗਿਆ। ਠੀਕ ਹੈ ਜੀ।
ਰੁਪਏ ਦਾ ਸੂਟ ਹੋ ਗਿਆ ਜੀ, 900 ਦੇ ਚਾਰ ਆ।
ਠੀਕ ਹੈ ਜੀ।
ਇੱਕ ਜਿਵੇਂ ਲਵੈਂਡਰ ਹੋ ਗਿਆ ਜੀ।
ਠੀਕ ਹੈ ਜੀ।
ਆਹ ਦੇਖੋ ਜੀ, ਮਹਿਰੂਨ।
ਠੀਕ ਹੈ ਜੀ।
ਦੇਖੋ ਜੀ ਸਾਰੇ ਸੂਟ।
ਠੀਕ ਹੈ ਜੀ।
ਜਿੰਨੇ ਮਰਜ਼ੀ ਡਿਜ਼ਾਈਨ ਦੇ ਸਕਦੇ ਹੋ, ਇਹਦੇ ਵਿੱਚ ਤਾਂ ਬਹੁਤ ਸਟਾਕ ਪਿਆ ਜੀ, ਇਹਦਾ ਬੇਅੰਤ ਸਟਾਕ ਹੈ ਜੀ।
ਬਹੁਤ ਸਟਾਕ ਪਿਆ, ਠੀਕ ਹੈ। ਅੱਛਾ, ਜੇ ਇਦੋਂ ਉੱਪਰ ਜਾਣਾ ਹੋਵੇ ਥੋੜਾ ਜਿਹਾ?
ਇਹਦੇ ਉੱਪਰ ਹੋਰ ਵੀ ਥੋੜ੍ਹਾ ਦੇ ਦਾਂਗੇ, ਤੇ ਸਾਡਾ ਤਾਂ ਸੇਲ ਦਾ ਰੇਟ ਹੀ ਹੈ ਜੀ ਇਹ।
ਅੱਛਾ, ਇਹ ਸੇਲ ਹੈ। ਅੱਛਾ, ਰੇਟ ਘੱਟ ਵੱਧ ਕਰੋਗੇ ਜਾਂ ਫਿਕਸ ਰੇਟ ਨੇ?
ਹਾਂਜੀ ਹਾਂ, ਨਾ ਜੀ, ਆਪਣਾ ਰੇਟ ਹੈ ਜੀ ਫਿਕਸ ਆ, ਨਾ ਇਹ ਤੋਂ ਘਟਾਉਂਦੇ ਨਹੀਂ ਵਧਾਉਂਦੇ ਨਹੀਂ, ਸਾਡਾ ਰੇਟ ਹੈ ਫਿਕਸ ਆ।
ਇਦੋਂ ਵੱਧ ਵੀ ਨਹੀਂ ਲਾਉਂਦੇ, ਇਦੋਂ ਘੱਟ ਵੀ ਨਹੀਂ ਲਾਉਂਦੇ? ਠੀਕ ਹੈ ਜੀ।
ਜੇ ਅੱਜ ਇਸ ਸ਼ੋਪ 'ਤੇ ਆਉਣਾ ਹੈ, ਮਾਲਕਧਾਮ ਚੌਂਕ ਹੈ, ਸੁਨਾਮ ਸ਼ਹਿਰ ਹੈ, ਰੇਲਵੇ ਰੋਡ ਹੈ, ਮਾਲਕਧਾਮ ਚੌਂਕ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜਾਣੀ ਕਿ ਰੇਲਵੇ ਸਟੇਸ਼ਨ ਹੈ ਨਾ ਜਿਹੜਾ ਜੀ, ਸਟੇਸ਼ਨ ਦੇ ਨੇੜੇ ਹੀ ਹੈ, ਕੋਈ ਜ਼ਿਆਦਾ ਦੂਰ ਨਹੀਂ।
ਹਾਂਜੀ ਹਾਂਜੀ, ਨੇੜੇ ਹੈ, ਬੱਸ ਸਟੈਂਡ ਵੀ ਨਾਲ ਹੀ ਪੈ ਜਾਂਦਾ।
ਹਾਂ, ਲਈ ਪੈਂਦੇ।
ਸੁਨਾਮ ਦੇ ਵਿੱਚ ਖੜੇ ਆ ਦੋਸਤੋ, ਪੰਜਾਬ ਦੇ ਵਿੱਚ ਸੁਨਾਮ ਸੰਗਰੂਰ, ਸੁਨਾਮ ਊਧਮ ਸਿੰਘ ਵਾਲਾ, ਸੁਨਾਮ ਦੇ ਵਿੱਚ ਖੜੇ ਆ ਸਤਿਗੁਰ ਕਲਾਥ ਹਾਊਸ ਦੇ ਵਿੱਚ।
ਦੇਖੋ ਜੀ,
ਅੱਛਾ, ਇਹ ਕਿੰਨੇ ਦਾ?
ਆਹ ਦੇਖੋ, ਜਿਵੇਂ ਆਹ ਵਰਕ ਆਉਂਦਾ ਜੀ, ਅੱਜ ਕੱਲ੍ਹ ਵਿਆਹ ਸ਼ਾਦੀ ਸ਼ੁਰੂ ਹੋ ਗਿਆ ਜੀ, ਨਰਾਤੇ ਸ਼ੁਰੂ ਨੇ ਜੀ ਕੱਲ੍ਹ ਨੂੰ।
ਹਾਂਜੀ, ਆਹ ਸਲਵਾਰ ਹੈ ਇਹ।
ਹਾਂ, ਨਾ ਜੀ, ਇਹ ਕਮੀਜ਼ ਹੈ ਦੇਖੋ।
ਅੱਛਾ, ਇਸ ਅੱਛਾ, ਅਲੱਗ-ਅਲੱਗ ਡਿਜ਼ਾਈਨ ਨੇ ਕਮੀਜ਼ਾਂ ਦੇ।
ਹਾਂ, ਤੇ ਆਹ ਡਿਜ਼ਾਈਨ ਨੇ ਜਿਹਦੇ।
ਠੀਕ ਹੈ, ਇਹ ਚੁੰਨੀ ਆ ਗਈ।
ਇਹਦਾ ਰੇਟ ਹੈ ਜੀ, ਜਿਵੇਂ ਆਪਣੇ 1000-1000 ਰੁਪਏ ਦਾ ਸੂਟ ਹੈ, ਇਹ ਆਪਾਂ ਨੇ 1000 ਦਾ ਇੱਕ ਨਹੀਂ ਵੇਚਣਾ ਜੀ, ਇਹ ਆਪਾਂ ਨੇ ਸਿਰਫ 400 ਰੁਪਏ 'ਚ।
ਹਾਂਜੀ ਹਾਂਜੀ, ਅੱਛਾ,
ਹਾਂ, ਨਰਾਤੇ ਨਰਾਤੇ ਸੇਲ ਲਾਣੀ ਹੈ ਜੀ ਇਹਦੀ।
ਠੀਕ ਹੈ ਜੀ।
ਆਹ ਦੇਖੋ ਜੀ,
ਠੀਕ ਹੈ ਜੀ।
ਇਹਦੀ ਨਰਾਤੇ ਨਰਾਤੇ ਸੇਲ ਚੱਲੂਗੀ ਵਿਆਹ ਸ਼ਾਦੀਆਂ ਵਾਸਤੇ। ਸਿਰਫ 400 ਰੁਪਏ ਦਾ ਸੂਟ ਹੈ, ਇਹਦਾ ਰੇਟ ਹੈ ਜੀ ਬਾਜ਼ਾਰ 'ਚ 1000 ਰੁਪਏ ਦਾ ਜੀ।
ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ ਜੀ ਲੁੱਕ।
ਠੀਕ ਹੈ ਜੀ।
ਤੇ ਆਹ ਦੁਪੱਟਾ ਜੀ, ਨੇਚਰ ਕਰੇ ਹੋਇਆ ਜੀ।
ਠੀਕ ਹੈ ਜੀ।
ਆਹ ਦੇਖੋ ਐਦਾਂ ਜੀ ਪੂਰੇ।
ਠੀਕ ਹੈ ਜੀ। ਠੀਕ ਹੈ ਜੀ। ਅਲੱਗ-ਅਲੱਗ ਡਿਜ਼ਾਈਨ ਆ ਗਏ।
ਹਾਂਜੀ ਹਾਂ, 400 ਰੁਪਏ ਦਾ ਰੇਟ ਹੈ ਜੀ ਇਹਦਾ,
ਠੀਕ ਹੈ ਜੀ। ਕਿਆ ਬਾਤ ਹੈ, ਕਿਆ ਬਾਤ ਹੈ।
ਸਿਰਫ 400 ਰੁਪਏ ਜੀ। ਤੇ ਡਿਜ਼ਾਈਨ ਜਿੰਨੇ ਮਰਜ਼ੀ ਖਰੀਦ ਸਕਦੇ ਹੋ। ਆਹ ਦੇਖੋ ਕੱਪੜਾ ਇੱਕ ਤੋਂ ਇੱਕ। ਇੱਕ ਜਿਵੇਂ ਟੈਬੀ ਆ ਗਈ ਜੀ, ਟੈਬੀ ਦਾ ਮੁੱਲ ਤੁਹਾਨੂੰ ਪਤਾ ਹੈ ਜੀ, ਅੱਜ 1000 ਰੁਪਏ ਤੋਂ ਉੱਪਰ ਹੈ ਜੀ ਬਾਜ਼ਾਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ,
ਅਸੀਂ ਨੇ 1000 ਦਾ ਇੱਕ ਨਹੀਂ ਵੇਚਣਾ, ਇਹ ਹੈਗਾ ਜੀ 1500 ਰੁਪਏ ਦੇ ਦੋ।
ਅੱਛਾ ਜੀ। 750 ਰੁਪਏ ਦਾ ਸੂਟ।
ਹਾਂਜੀ, ਇਹ ਟੈਬੀ ਹੈ ਜੀ, ਹਰ ਇੱਕ ਨੂੰ ਪਤਾ ਹੈ ਭੈਣ ਭਰਾ ਸਾਰਿਆਂ ਨੂੰ ਵੀ ਇਹ 1500 ਰੁਪਏ ਦੇ ਦੋ ਦੇਵਾਂਗੇ ਜੀ।
ਠੀਕ ਹੈ ਜੀ।
ਹਾਂ, ਬਾਜ਼ਾਰ ਦੇ ਵਿੱਚ ਜਿਵੇਂ 1500-1500 ਇੱਕ ਵਿਕ ਰਿਹਾ, ਇਹਦੇ ਵਿੱਚ ਡਿਜ਼ਾਈਨ ਦੇ 750 ਹੋ ਗਿਆ ਜੀ, 1500 ਰੁਪਏ ਦਾ ਜੋੜਾ ਜੀ।
ਠੀਕ ਹੈ ਜੀ। ਹਾਂਜੀ, ਇਹ 750 ਦਾ ਮਿਲ ਗਿਆ ਆਪਾਂ ਨੂੰ। ਠੀਕ ਹੈ ਜੀ। ਅੱਛਾ, ਜੇ ਸੂਟ ਜ਼ਰੂਰੀ ਤਾਂ ਨਹੀਂ ਹੈਗਾ ਵੀ ਇੰਨੇ ਲੈਣੇ ਨੇ, ਜੇ ਇੱਕ ਸੂਟ ਲੈਣਾ ਹੋਵੇ?
ਕੋਈ ਗੱਲ ਨਹੀਂ, ਇੱਕ ਵੀ ਆਪਾਂ ਉਹੀ ਰੇਟ ਦੇ ਦਾਂਗੇ ਜੀ।
ਅੱਛਾ, ਇੱਕ ਵੀ ਉਹੀ ਰੂਟ ਹੈ।
ਹਾਂ,
ਦੋਸਤੋ, ਰੇਟ ਇੱਕੋ ਹੀ ਪੈਣਾ, ਚਾਹੇ ਤੁਸੀਂ ਇੱਕ ਸੂਟ ਲੈ ਲਓ, ਚਾਹੇ ਤੁਸੀਂ 10 ਸੂਟ ਲੈ ਲਓ। ਇਹ ਨਹੀਂ ਹੈਗਾ ਵੀ ਸਸਤੇ ਤਾਂ ਪੈਣਗੇ ਜੇ ਇੱਕ ਵੱਡੀ ਗਿਣਤੀ 'ਚ ਸੂਟ ਲਾਉਂਗੇ, ਹਨਾ?
ਵੀ ਸੂਟ ਲਓ।
ਚਾਹੇ ਇੱਕ ਸੂਟ ਲੈ ਲਓ ਆ ਕੇ।
ਇੱਕ ਆਇਆ ਜੀ, ਜਿਵੇਂ ਇਹਦਾ ਮੁੱਲ ਸੀ 1000 1200 ਵਿਕਣ ਆ ਰਿਹਾ ਜੀ ਬਾਜ਼ਾਰ 'ਚ, ਅਸੀਂ ਨੇ ਕੋਈ 1000 1200 ਇੱਕ ਦਾ ਨਹੀਂ ਲਾਣਾ, ਅਸੀਂ 1300 ਰੁਪਏ ਦੇ ਵਿੱਚ ਦੋ ਦੇਣੇ ਨੇ ਜੀ, 650।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, 1300 'ਚ ਦੋ ਸੂਟ।
ਹਾਂਜੀ, ਆਹ ਦੇਖੋ, ਜਿਵੇਂ ਅੱਜ ਚੋਕਲੇਟ ਕੱਪੜਾ ਚੱਲ ਰਿਹਾ, ਇਹ ਬਹੁਤ ਅੱਜ ਕੱਲ੍ਹ ਕੱਪੜੇ ਦਾ ਰਿਵਾਜ ਹੈ ਇਹਦਾ, ਤੇ 1300 ਰੁਪਏ ਦੇ ਦੋ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਆਹ ਦੇਖੋ ਜੀ ਰੰਗ ਡਿਜ਼ਾਈਨ, ਆਹ ਦੇਖੋ ਜੀ, ਇਹਦੇ ਡਿਜ਼ਾਈਨ ਲਾਈਏ, ਆਹ ਦੇਖੋ ਐਦਾਂ ਹੋਣਗੇ ਸਾਰਿਆਂ ਦੇ।
ਠੀਕ ਹੈ ਜੀ। ਠੀਕ ਹੈ ਜੀ। ਓਕੇ,
ਆਹ ਦੇਖੋ ਵੀਰ ਜੀ,
ਠੀਕ ਹੈ ਜੀ। ਆ ਪਏ ਨੇ ਡਿਜ਼ਾਈਨ ਵਾਧੂ, ਡਿਜ਼ਾਈਨ ਪਏ ਨੇ ਵਾਧੂ।
ਤੇ ਆਹ ਜਿਵੇਂ ਜੀ ਦੇਖੋ ਘੱਟੋ ਘੱਟ 2-2 ਹਜ਼ਾਰ ਦਾ ਸੂਟ ਹੈ ਜੀ।
ਠੀਕ ਹੈ ਜੀ।
ਹਾਂ, ਇਹ ਪੈਣ ਇਹ ਵੀ ਤੁਹਾਨੂੰ 1500 ਦੇ ਦੋ ਦੇਵਾਂਗੇ ਜੀ।
ਇਹ ਵੀ 1500 ਦੇ ਦੋ।
ਹਾਂ, 1500 ਰੁਪਏ ਦੋ ਨੇ ਜੀ, 2000 ਵਾਲਾ ਸੂਟ ਹੈ, ਇਹ ਵੀ 1500 ਦੋ, 750 ਰੁਪਏ ਦਾ।
ਠੀਕ ਹੈ ਜੀ। ਠੀਕ ਹੈ ਜੀ।
ਰੰਗ ਡਿਜ਼ਾਈਨ ਸਾਰਿਆਂ 'ਚ ਵਾਧੂ ਨੇ,
ਜਿੰਨੇ ਮਰਜ਼ੀ ਦੇਖ ਲਓ, ਜਿਹੜਾ ਤੁਹਾਨੂੰ ਇੱਕ ਇੱਕ ਆਪਾਂ ਨੇ ਪੀਸ ਦਿਖਾਤਾ।
ਠੀਕ ਹੈ ਜੀ,
ਹਾਂ, ਆਹ ਦੇਖੋ ਜੀ, 1500 ਰੁਪਏ ਦੇ ਦੋ ਨੇ ਜੀ, ਬਰੀ ਵਾਲਾ ਸੂਟ ਹੈ ਵਿਆਹ ਸ਼ਾਦੀਆਂ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ,
ਤੇ ਹੁਣ ਤੁਹਾਨੂੰ ਇੱਕ ਆਹ ਕੱਪੜਾ, ਇਹ 350 ਰੁਪਏ ਦਾ ਸੂਟ ਹੈ ਜੀ ਬਾਜ਼ਾਰ 'ਚ।
ਠੀਕ ਹੈ ਜੀ।
ਹਾਂ, ਜੇ ਕਿਸੇ ਨੇ ਖਰੀਦਣੇ ਹੁਣ 5 ਸੂਟ ਆ ਤਾਂ ਸਿਰਫ 1000 ਰੁਪਏ ਦੇ ਦੇਵਾਂਗੇ ਜੀ।
ਹਾਂਜੀ,
200 ਰੁਪਏ ਦਾ, 200 ਰੁਪਏ ਦਾ ਸੂਟ ਹੋਊਗਾ ਜੀ, 5 ਸੂਟ ਆ 1000 ਦੇ, 200 ਰੁਪਏ ਦਾ ਸੂਟ ਆ।
200 ਨੂੰ ਸੂਟ।
ਇਹ ਇਹਦੀ ਸੇਲ ਹੈ ਜੀ 3 ਦਿਨ ਵਾਸਤੇ ਸਿਰਫ ਆ।
ਠੀਕ ਹੈ ਜੀ,
ਜੇ ਕੋਈ 3 ਦਿਨ ਤੋਂ ਬਾਅਦ ਮੰਗੇ ਫੇਰ ਨਹੀਂ ਮਿਲਦਾ ਜੀ।
ਠੀਕ ਹੈ ਜੀ। ਫੇਰ ਨਹੀਂ ਮਿਲਦਾ, ਸਿਰਫ 3 ਦਿਨਾਂ ਦੀ ਸੇਲ ਹੈ ਇਹ।
ਸਾਡੇ ਕੋਲ ਸਟਾਕ ਹੈ 200 ਸੂਟ ਹੈ।
ਠੀਕ ਹੈ ਜੀ।
ਹਾਂ, ਆਹ ਦੇਖ ਸਕਦੇ ਹੋ ਜੀ, ਇੱਕ ਤੋਂ ਇੱਕ ਡਿਜ਼ਾਈਨ ਹੈ ਜੀ ਇਹ ਤੇ।
ਦੋਸਤੋ ਰੰਗ ਡਿਜ਼ਾਈਨ ਤੇ ਸਟਾਕ ਤਾਂ ਤੁਹਾਨੂੰ ਇੰਨਾ ਮਿਲ ਜੂਗਾ ਜਿਹਦੀ ਕੋਈ ਗਿਣਤੀ ਨਹੀਂ ਹੈਗੀ। ਬਹੁਤ ਵੱਡਾ ਉੱਪਰ ਸਟਾਕ ਪਿਆ ਹੈਗਾ, ਦੋ ਤਿੰਨ ਥਾਵੇਂ ਦਾ ਇਹਦੇ ਗੋਦਾਮ ਨੇ, ਬਹੁਤ ਸਟਾਕ, ਜਿੰਨਾ ਮਰਜ਼ੀ ਸੂਟ ਲੈ ਜਾਓ।
ਆਹ ਦੇਖੋ, ਇਹ 3 ਦਿਨ ਵਾਸਤੇ 200 ਰੁਪਏ ਦਾ ਸੂਟ ਹੈ, ਜੇ ਕਿਸੇ ਨੇ ਖਰੀਦਣੇ ਹੋਵੇ।
ਠੀਕ ਹੈ ਜੀ।
ਨੇ ਜਿਵੇਂ ਅੱਜ ਕੱਲ੍ਹ ਸਿਮਰਨ ਚੱਲੀ ਹੋਈ ਹੈ, ਵਿਆਹ ਸ਼ਾਦੀ 'ਚ ਸਿਮਰਨ ਦੇ ਸੂਟ ਆ।
ਅੱਛਾ, ਸਿਮਰ ਦੇ ਸੂਟ। ਹਾਂ,
ਹਾਂ, ਬਾਜ਼ਾਰ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਦਾ ਵਿਕ ਰਿਹਾ।
ਅੱਛਾ
ਆਪਾਂ ਨੇ 1000 ਨਹੀਂ ਦੇਣਾ ਆਪਣੀ ਸੇਲ ਦੇ ਵਿੱਚ।
ਅੱਛਾ,
ਹਾਂ, ਆਪਾਂ ਨੇ ਆਹ ਦੇਖੋ, ਜਿਵੇਂ ਆਹ ਕਲਰ ਨੇ, ਤੇ ਹਰ ਇੱਕ ਸਿਮਰਨ ਦੇ ਵਿੱਚ 6, ਇੱਕ ਡਿਜ਼ਾਈਨ ਦੇ ਵਿੱਚ 6 ਕਲਰ ਹੁੰਦੇ ਨੇ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦਾ ਰੇਟ ਬਹੁਤ ਸਸਤਾ ਹੋਊਗਾ, ਤੁਸੀਂ ਆਹ ਦੇਖ ਸਕਦੇ ਹੋ।
ਹਾਂ
ਜਿਵੇਂ ਆਹ ਦੇਖੋ, ਇਹ ਪੂਰਾ ਆਲ ਓਵਰ ਸੂਟ ਹੈ, ਮੈਚਿੰਗ ਨਹੀਂ ਹੈਗਾ।
ਹਾਂ,
5 ਮੀਟਰ ਦਾ ਸੂਟ ਹੋਊਗਾ ਜੀ, ਨਾਲ ਇਹ ਦੁਪੱਟਾ ਹੋਊਗਾ, ਜੋੜਾ ਹੋਊਗਾ ਜੀ 900 ਰੁਪਏ 'ਚ।
ਠੀਕ ਹੈ। ਅੱਛਾ, 900 ਦਾ ਜੋੜਾ, 450 ਰੁਪਏ ਦਾ ਸੂਟ।
ਹਾਂ, 450 ਦਾ ਸੂਟ ਪਊਗਾ। ਇਹ ਐ ਨਹੀਂ ਹੈਗਾ ਵੀ ਆਪਾਂ ਨੇ 1000 ਰੁਪਏ ਦਾ ਇਕੱਲਾ ਸੂਟ ਵੇਚਣਾ ਹੈ।
ਠੀਕ ਹੈ, ਹਾਂ, ਠੀਕ ਹੈ।
ਤੇ ਇਹਦੇ ਵਿੱਚ ਤੁਸੀਂ ਰੰਗ ਦੇ, ਹਾਂ, ਰੰਗ ਬਹੁਤ ਹੋਣਗੇ, ਡਿਜ਼ਾਈਨ ਜੀ।
ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਰੰਗ ਹੈ। ਠੀਕ ਹੈ ਜੀ,
ਹਾਂ, ਆਹ ਦੇਖੋ ਜੀ, ਵੀ ਐਦਾਂ ਹੋਣਗੇ।
ਠੀਕ ਹੈ ਜੀ।
ਇਹ 450 ਰੁਪਏ ਦਾ ਸਿਮਰਨ ਦਾ ਸੂਟ ਹੈ ਜੀ।
ਇਹ ਵੀ ਇਹੀ ਚੀਜ਼ ਹੈ, ਇਹ ਜੇ ਡਿਜ਼ਾਈਨ ਅਲੱਗ ਆ ਗਿਆ ਨਾ।
ਹਾਂਜੀ, ਹਾਂ
ਠੀਕ ਹੈ ਜੀ, ਠੀਕ ਹੈ। ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਰੰਗ ਮਤਲਬ।
ਹਾਂ, ਆਹ ਦੇਖੋ, ਤੇ ਡਿਜ਼ਾਈਨ ਵੀ ਦਿਖਾ ਸਕਦੇ ਹਾਂ। ਤੇ ਆਹ ਲਓ, ਆਹ ਡਿਜ਼ਾਈਨ ਆ ਗਿਆ ਜੀ।
ਠੀਕ ਹੈ ਜੀ। ਆਹ ਡਿਜ਼ਾਈਨ ਆ ਗਿਆ ਇੱਕ। ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਸਿਮਰਨ ਕੱਪੜਾ ਜੀ। ਜਿਵੇਂ ਬਾਜ਼ਾਰ ਦੇ ਵਿੱਚ 1000 ਰੁਪਏ ਦਾ ਇੱਕ ਹੈ, ਆਪਾਂ ਨੇ ਦੇਣਾ ਜੀ 900 ਦਾ ਜੋੜਾ, 450 ਰੁਪਏ ਦਾ ਇੱਕ ਸੂਟ ਆ।
ਹਾਂ ਹਾਂ, 900 ਦਾ ਜੋੜਾ। ਓਕੇ ਓਕੇ।
ਹਾਂ, ਇਸ ਤੋਂ ਇਲਾਵਾ ਇੱਕ ਆਹ ਚੀਜ਼ ਆਈ ਹੈ ਜੀ
ਅੱਛਾ, ਇਸ ਤੋਂ ਇਲਾਵਾ ਹੁਣ? ਠੀਕ ਹੈ ਜੀ,
310 ਰੁਪਏ ਦਾ। ਇਹ ਆਪਾਂ ਨੇ ਜੀ ਫਾਇਦਾ ਕਰਨਾ ਜੀ ਹੁਣ ਨਰਾਤਿਆਂ ਦੇ ਵਿੱਚ ਗਾਹਕਾਂ ਦਾ ਜੀ।
ਠੀਕ ਹੈ ਜੀ।
ਜਿਵੇਂ ਵਿਆਹ ਸ਼ਾਦੀ ਦੇ ਉਹਨੇ, ਜਿਵੇਂ 500 ਸੂਟ ਹੈ, ਆਪਾਂ ਨੂੰ 310 ਦਾ ਆਇਆ ਤੇ 310 ਹੀ ਲਾਵਾਂਗੇ।
ਹਾਂ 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 ਹਾਂ, ਆਇਆ 310 ਦਾ ਹੀ ਹੈ।
ਹਾਂ, 310 ਹੀ ਲਾ ਜਿਹੜਾ।
ਕੁੱਲ ਮਿਲਾ ਕੇ ਦੋਸਤੋ ਇਹਨਾਂ ਨੇ ਸਟਾਕ ਖਾਲੀ ਕਰਨਾ ਬਸ, ਲੁੱਟ ਲਓ ਮੇਲਾ ਜੇ ਲੁੱਟਿਆ ਜਾਂਦਾ ਤਾਂ।
ਹਾਂ, ਤੇ 310 ਰੁਪਏ ਚ। ਤੇ ਇੱਕ ਆਹ ਗਲੇ ਦਾ ਆ ਗਿਆ ਜੀ, ਆਹ ਦੇਖ ਸਕਦੇ ਹੋ, ਆਹ ਗਲੇ ਦਾ ਡਿਜ਼ਾਈਨ ਹੈ ਜਿਹਦਾ, ਸਮਾਰ ਕੇ ਦਿਖਾ ਦਿਓ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆਹ ਦੁਪੱਟਾ ਹੋਊਗਾ ਜੀ, ਤੇ ਇਹਦੇ ਵਿੱਚ ਹੀ ਘੇਰੇ ਦਾ ਆ ਗਿਆ ਜੀ।
ਹਾਂਜੀ, ਹੂੰ,
ਤੇ ਆਹ ਘੇਰਾ ਆ ਗਿਆ ਜੀ ਪੂਰਾ, ਤੇ ਨਾਲ ਇਹਦੇ ਪੱਟੀ ਲੱਗੀ ਹੈ, ਤੇ ਆਹ ਦੁਪੱਟਾ ਜੀ ਪੂਰਾ ਵਧੀਆ ਹੈਵੀ, ਇਹ ਵੀ 310 ਰੁਪਏ ਦਾ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਹਾਂ, ਤੁਸੀਂ ਦੇਖ ਸਕਦੇ ਹੋ ਹਰ ਇੱਕ ਦੇ ਵਿੱਚ ਪੰਜ ਪੰਜ ਰੰਗ ਹੁੰਦੇ ਨੇ ਜੀ।
ਹਾਂਜੀ ਹਾਂਜੀ,
ਇੱਕ ਆਪਣੇ ਆਹ ਜਾਮ ਦੇ ਸੂਟ ਨੇ, ਆਪਣੇ ਕੋਲੇ 100 ਸੂਟ ਰਹਿ ਗਿਆ। ਇਹਦਾ ਰੇਟ ਸੀ ਜੀ ਪਹਿਲਾਂ 400 500, ਆਪਾਂ ਨੇ ਰੇਟ ਲਾਣਾ ਜੀ ਇਹਦਾ 250, 500 ਦੇ 200 ਜੀ।
ਠੀਕ ਹੈ ਜੀ। ਹਾਂ ਹਾਂ ਹਾਂ,
ਤੁਸੀਂ ਸੂਟ ਦੇ ਸਕਦੇ ਹੋ ਜਾਮ ਦਾ ਜੀ, 500 ਰੁਪਏ ਦੇ ਦੋ ਸੂਟ ਨੇ।
ਠੀਕ ਹੈ ਜੀ। 500 ਰੁਪਏ ਦੇ ਦੋ ਸੂਟ।
ਹਾਂ, ਇਹ ਡਿਜ਼ਾਈਨ ਦੇ ਵਿੱਚ 6 ਕਲਰ ਹੋਣਗੇ।
ਠੀਕ ਹੈ ਜੀ,
ਤੇ ਇੱਕ ਆ ਮੂਰੀ ਵਰਕ ਹੈ ਜੀ। ਇਹ ਪਹਿਲਾਂ ਜਦੋਂ ਅਸੀਂ ਵੀਡੀਓ ਬਣਾਈ ਸੀ ਉਸ ਟਾਈਮ ਤੇ 1500 ਦੇ ਦੋ ਤੀ।
ਅੱਛਾ।
ਤੇ ਅੱਜ ਇਹ 1200 ਰੁਪਏ ਦੇ ਆਹ ਤੀ ਜੀ।
ਆ ਮੂਰੀ ਦੇ ਉੱਤੇ ਵਰਕ ਹੈ, ਇਹ ਆ ਕੁੜਤੀ ਹੈ।
ਹਾਂ, 1200 ਰੁਪਏ ਦੇ ਦੋ ਜੀ।
ਹਾਂ, 1200 ਦੇ ਦੋ।
ਹਾਂ, ਤੇ ਨਾਲ ਦੁਪੱਟਾ ਹੈ ਜੀ।
ਠੀਕ ਹੈ ਜੀ।
ਹਾਂ, ਇਹ 1200 ਰੁਪਏ ਦਾ ਜੋੜਾ ਇੱਥੇ।
ਤਾਂ ਦੋਸਤੋ ਸਟਾਕ ਬਹੁਤ, ਕੱਪੜਾ ਲੀੜਾ ਬਹੁਤ ਪਿਆ ਹੈਗਾ ਹਨਾ, ਜੇ ਆਪਾਂ ਕੱਲਾ ਕੱਲਾ ਦਿਖਾਈ ਜਾਈਏ ਤਾਂ ਵੀਡੀਓ ਬਹੁਤ ਲੰਬੀ ਬਣਦੀ ਹੈ।
ਆਹ ਦੇਖੋ ਜੀ, ਨਹੀਂ ਹੁੰਦਾ।
ਤੇ ਹੁਣ ਆਪਾਂ ਕੁੜਤੇ ਪਜਾਮੇ ਦਿਖਾ ਦਈਏ ਹਨਾ, ਵੀਡੀਓ ਬਹੁਤ ਲੰਬੀ ਚਲੀ ਗਈ।
ਤੇ ਹੁਣ ਇੱਕ ਕੁੜਤੇ ਪਜਾਮੇ ਪੈਂਟਾਂ ਸ਼ਰਟਾਂ, ਆਹ ਦੇਖੋ ਪੈਂਟਾਂ ਸ਼ਰਟਾਂ ਹਰ ਇੱਕ ਦੇ ਦੇਖ ਸਕਦੇ ਹੋ ਰੇਟ ਲੱਗੇ ਹੋਏ ਨੇ ਜੀ।
ਠੀਕ ਹੈ ਜੀ।
ਤੇ ਇਹ ਆਪਾਂ ਨੇ ਦੇਣੇ ਨੇ ਜੀ 1000 ਰੁਪਏ ਦੀਆਂ 8 ਪੈਂਟਾਂ ਸ਼ਰਟਾਂ ਜੀ।
1000 ਰੁਪਏ ਦੀਆਂ 8 ਪੈਂਟਾਂ ਸ਼ਰਟਾਂ।
ਹਾਂ, ਆਹ ਡੱਬੇ ਭਰੇ ਪਏ ਨੇ ਜੀ ਪੈਂਟਾਂ ਸ਼ਰਟਾਂ ਦੇ।
ਠੀਕ ਹੈ, ਠੀਕ ਹੈ ਜੀ,
1000 ਦੀਆਂ 8 ਨੇ ਜੀ, 500 ਦੀਆਂ 4 ਖਰੀਦ ਸਕਦੇ ਹੋ ਜੀ। ਪੈਂਟਾਂ ਸ਼ਰਟਾਂ ਦੇਖ ਸਕਦੇ ਹੋ, ਬਹੁਤ ਸੋਹਣੇ ਡਿਜ਼ਾਈਨ ਆ।
ਠੀਕ ਹੈ ਜੀ,
ਤੇ ਅਸੀਂ ਨੇ ਸਰਦੀਆਂ ਵਾਸਤੇ ਕੁੜਤਾ ਪਜਾਮਾ ਸ਼ੁਰੂ ਕਰਤਾ ਜੀ।
ਠੀਕ ਹੈ ਜੀ। ਅੱਛਾ, ਸਰਦੀਆਂ ਵਾਲਾ ਕੁੜਤਾ ਪਜਾਮਾ।
ਹਾਂ,
ਠੀਕ ਹੈ ਜੀ।
ਸਰਦੀਆਂ ਦਾ ਕੁੜਤਾ ਪਜਾਮਾ ਸ਼ੁਰੂ ਕਰਤਾ ਜੀ। ਇਹ ਅਸੀਂ ਨੇ ਦੇਣਾ ਜੀ ਨਰਾਤੇ ਨਰਾਤੇ ਜੇ ਕੋਈ ਖਰੀਦ ਸਕਦਾ ਹੈ ਜੀ।
ਤੇ ਇਹ ਆਪਾਂ ਨੇ ਦੇਣਾ 1000 ਰੁਪਏ ਦੇ 4 ਹੈ ਜੀ।
ਚਾਰ ਕੁੜਤੇ ਪਜਾਮੇ ਜਿਵੇਂ 300, 400, 500 ਦਾ ਇੱਕ ਹੈ ਜੀ, ਆਪਣੇ ਜਾਣੀ ਕਿ 250 ਦੇਵਾਂਗੇ ਜੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਹਾਂਜੀ, 1000 ਰੁਪਏ ਦੇ ਮੋਟੇ ਕੁੜਤੇ ਪਜਾਮੇ ਚਾਰ ਖਰੀਦ ਸਕਦੇ ਹੋ ਜੀ।
1000 ਰੁਪਏ ਦੇ 4। ਠੀਕ ਹੈ ਜੀ।
ਹਾਂ, ਜਿਵੇਂ ਆਹ ਕੰਬਲ ਨੇ ਜੀ, ਆਹ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਇਹ ਸਿਰਫ ਜੇ ਕਿਸੇ ਨੇ ਇਕੱਠੇ ਖਰੀਦਣੇ ਹੋਣ 45 ਰੁਪਏ ਦਾ ਆਊਗਾ ਜੀ। ਆਹ ਚੱਕਿਓ, ਹਾਂ, ਪੂਰਾ ਸਾਈਜ਼ ਹੈ ਜੀ।
45 ਰੁਪਏ ਦਾ ਕੰਬਲ। ਠੀਕ ਹੈ ਜੀ, ਠੀਕ ਹੈ ਜੀ,
ਲਓ, ਮੈਂ ਤਾਂ ਵਿੱਚੇ ਲੁੱਕ ਗਿਆ ਜੀ ਇਹਦੇ।
ਠੀਕ ਹੈ ਜੀ। 45 ਰੁਪਏ ਦਾ।
45 ਰੁਪਏ ਦਾ। ਇੱਕ ਤੋਲੀਆ ਦਿਓ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਤੌਲੀਏ ਦਾ ਕੀ ਰੇਟ ਹੈ?
ਇਹ ਜੀ ਤੋਲੀਆ ਦਾ ਰੇਟ ਹੈ ਜੀ, ਜਿਵੇਂ ਆਪਣੇ ਬਾਜ਼ਾਰ 'ਚ 100 ਰੁਪਏ ਦਾ ਵਿਕ ਰਿਹਾ ਹੈ,
ਹਾਂਜੀ ਹਾਂਜੀ।
ਆਪਾਂ ਨੇ ਦੇਣਾ ਜੀ 65 ਰੁਪਏ ਦਾ ਤੋਲੀਆ।
ਕੁੱਲ 65 ਦਾ ਦਿਖਾਈ, ਛੋਟਾ ਜਿਹਾ ਤਾਂ ਨਹੀਂ?
ਹਾਂ, ਨਾ ਜੀ ਨਾ, ਤੁਹਾਨੂੰ ਖੋਲ ਕੇ ਆਹ ਲਓ ਜੀ, ਜਿਹੜਾ ਮਰਜ਼ੀ ਖੋਲੋ ਜੀ।
ਆਹ ਦਿਖਾਓ ਮੈਨੂੰ। ਆਹ ਕਲਰ ਹੀ ਬੜਾ ਸੋਹਣਾ, ਆਹ ਕਲਰ ਬੜਾ ਸੋਹਣਾ ਹੈ।
ਆਹ ਲਓ ਜੀ, ਤੁਸੀਂ ਇਹਦੇ ਵਿੱਚ ਸਾਰੇ ਲੁਕ ਜਾਓਗੇ ਜੀ।
ਇਹ 65 ਰੁਪਏ ਦਾ, ਇਹਦਾ ਬਹੁਤ ਡਬਲ ਆ ਦੋਸਤੋ, ਪੂਰਾ ਡਬਲ।
65 ਰੁਪਏ ਦਾ ਤੋਲੀਆ ਜੀ, 195 ਰੁਪਏ ਦੇ ਤਿੰਨ ਹੋ ਗਏ ਜੀ।
ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ, ਤੇ ਹਾਂਜੀ,
ਤਾਂ ਦੋਸਤੋ ਬਹੁਤ ਸਟਾਕ ਪਿਆ ਹੈਗਾ ਹਨਾ, ਕੁੜਤੇ ਪਜਾਮੇ ਮੋਟੇ, ਹਰ ਚੀਜ਼ ਤੁਹਾਨੂੰ ਅਵੇਲੇਬਲ ਮਿਲੂਗੀ।
ਤੇ ਜੇ ਮਿਲਣੀ ਵਾਸਤੇ ਲੈਣਾ ਹੋਵੇ ਕੰਬਲ ਤਾਂ 225 ਰੁਪਏ ਦਾ ਜੀ, 900 ਦੇ ਚਾਰ ਨੇ ਜੀ।
ਹਾਂ ਹਾਂ। ਅੱਛਾ, ਕਿਆ ਬਾਤ ਹੈ, ਪੂਰਾ ਡਬਲ ਹੈ ਇਹ।
ਜੇ ਹਾਂ, 900 ਰੁਪਏ ਦੇ ਚਾਰ ਕੰਬਲ ਨੇ ਜੀ, 225 ਰੁਪਏ ਦਾ ਪਊਗਾ ਜੀ ਇਹ।
ਠੀਕ ਹੈ ਜੀ,
ਜੇ ਮਿਲਣੀ, ਜਿਵੇਂ ਵਿਆਹ ਸ਼ਾਦੀ ਚੱਲ ਰਹੇ ਨੇ, ਕਿਸੇ ਨੇ ਮਿਲਣੀ ਵਾਸਤੇ ਖਰੀਦਣਾ ਨਾ, 225 ਰੁਪਏ ਦਾ ਕੰਬਲ ਹੈ ਜੀ।
ਠੀਕ ਹੈ ਜੀ, ਠੀਕ ਹੈ। ਕਿੰਨੇ ਤੋਂ ਸਟਾਰਟ ਹੁੰਦਾ ਹੈ?
ਜਿਹੜਾ ਉਹ ਦੇਖ ਰਹੇ ਹੋ 100 ਰੁਪਏ ਦਾ ਕੁੜਤਾ ਪਜਾਮਾ ਚਿੱਟਾ ਜੀ।
100 ਰੁਪਏ ਤੋਂ ਸਟਾਰਟ ਹੋ ਜਾਂਦਾ ਕੁੜਤਾ ਪਜਾਮਾ।
ਹਾਂ, ਚਿੱਟਾ ਕੁੜਤਾ ਪਜਾਮਾ 100 ਰੁਪਏ ਦਾ ਉਹ ਹੈ। ਤੇ ਤੁਹਾਨੂੰ ਅਸੀਂ ਲੋਕੇਸ਼ਨ ਫੇਰ ਦੱਸ ਦਿੰਦੇ ਹਾਂ।
ਹਾਂਜੀ ਹਾਂਜੀ, ਇੱਕ ਵਾਰੀ ਫੇਰ ਦੱਸ ਦਿਓ।
ਤੇ ਆਪਾਂ ਪੰਜਾਬ 'ਚ ਖੜ੍ਹੇ ਹਾਂ, ਸੁਨਾਮ ਸ਼ਹਿਰ ਹੈ, ਊਧਮ ਸਿੰਘ ਵਾਲਾ।
ਊਧਮ ਸਿੰਘ ਵਾਲਾ। ਠੀਕ ਹੈ ਜੀ,
ਹਾਂ, ਤੇ ਦੁਕਾਨ ਦਾ ਨਾਮ ਹੈ ਸਤਿਗੁਰ ਕਲਾਥ, ਬਰਮਸੇਰਾ ਮੰਦਿਰ, ਮਾਲਗੋਦਾਮ ਰੋਡ, ਤੇ ਰੇਲਵੇ ਸਟੇਸ਼ਨ ਦੇ ਨੇੜੇ ਹੀ ਹੈ ਜੀ ਇਹ।
ਠੀਕ ਹੈ ਜੀ,
ਬੱਸ ਸਟੈਂਡ ਦੇ ਲਵੇ ਸਟੇਸ਼ਨ ਆ ਜਾਂਦਾ, ਸਟੇਸ਼ਨ ਦੇ ਲਵੇ ਆਪਣੀ ਦੁਕਾਨ ਆ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।